ਕੈਨੇਡਾ ਤਾਂ ਲੋਕਾਂ ਨੇ ਐਵੇਂ ਬਦਨਾਮ ਕੀਤਾ ਹੈ।
ਇੱਥੇ ਵੀ ਨਿਊਜ਼ੀਲੈਂਡ 'ਚ ਬਹੁਤ ਮੁੰਡੇ ਇੱਦਾਂ ਦੇ ਕਾਮਯਾਬ ਹੋਏ ਆ ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਮਿਲੀ।
ਹੂੰ।
ਸਗੋਂ ਜਿਹਨੂੰ ਸਪੋਰਟ ਨਹੀਂ ਮਿਲੀ, ਸਗੋਂ ਜ਼ਿਆਦਾ ਕਾਮਯਾਬ ਹੁੰਦਾ ਵਾ। ਉੱਥੇ ਰੂਹਾਂ ਮਰ ਚੁੱਕੀਆਂ ਲੋਕਾਂ ਦੀਆਂ। ਉੱਥੇ ਹਰ ਬੰਦਾ ਜਦੋਂ ਪੈਦਾ ਹੁੰਦਾ ਨਾ, ਇੱਕ ਆਪਣੀ ਰੂਹ ਲੈ ਕੇ ਪੈਦਾ ਹੁੰਦਾ ਵਾ। ਜਿੱਦਾਂ ਰੱਬ, ਜਿੱਦਾਂ ਆਪਣੀ ਉਂਗਲਾਂ ਦੀਆਂ ਨਿਸ਼ਾਨ ਸਾਰੇ ਦੇ ਵੱਖਰੇ ਵੱਖਰੇ ਨਾ, ਇੱਦਾਂ ਰੱਬ ਨੇ ਆਪਾਂ ਨੂੰ ਗੁਣ ਵੀ ਵੱਖਰੇ ਵੱਖਰੇ ਦਿੱਤੇ ਆ, ਰੂਹ ਵੀ ਵੱਖਰੀ ਵੱਖਰੀ ਦਿੱਤੀ ਆ। ਕਿਸੇ ਨੂੰ ਕੁਛ ਪਸੰਦ ਆ, ਕਿਸੇ ਨੂੰ ਕਿਸੇ ਨੂੰ ਕੋਈ ਚੀਜ਼ ਪਸੰਦ ਲੱਗਦੀ ਹੈ, ਕਿਸੇ ਨੇ ਕਿਸੇ ਢੰਗ ਨਾਲ ਜੀਣਾ ਵਾ, ਕਿਸੇ ਦਾ ਸੁਭਾਅ ਵੱਖਰਾ। ਰੱਬ ਨੇ ਸਾਰਿਆਂ ਨੂੰ ਵੱਖਰਾ ਵੱਖਰਾ ਕੀਤਾ ਵਾ। ਉੱਥੇ ਰੂਹਾਂ ਮਰ ਚੁੱਕੀਆਂ ਵਾ। ਉੱਥੇ ਜੋ ਆਪਾਂ ਨੂੰ ਰੱਬ ਨੇ ਦਿੱਤਾ ਨਾ, ਉਹ ਮਰ ਚੁੱਕਿਆ ਵਾ। ਉੱਥੇ ਸਮਾਜ ਨੂੰ ਵੇਖ ਕੇ ਜੀਆ ਜਾ ਰਿਹਾ ਵਾ, ਉੱਥੇ ਸਮਾਜ ਨੂੰ ਵੇਖ ਕੇ ਜੀਂਦੇ ਆ। ਆਹ ਕੱਪੜਾ ਨਹੀਂ ਪਾਉਣਾ, ਲੋਕੀ ਕੀ ਕਹਿਣਗੇ। ਹੁਣ ਇੱਥੇ ਨਿਊਜ਼ੀਲੈਂਡ 'ਚ ਵੀ ਇੱਦਾਂ ਦੇ ਲੋਕ ਹੈਗੇ ਆ, ਮੈਂ ਵੇਖੇ ਆ ਬਹੁਤ। ਗੋਰਿਆਂ ਵਾਂਗੂ ਨਜ਼ਾਰੇ ਲੈਣਾ ਚਾਹੁੰਦੇ ਆ, ਗੋਰਿਆਂ ਵਾਂਗੂ ਫਨ ਕਰਨਾ ਚਾਹੁੰਦੇ ਆ, ਗੋਰਿਆਂ ਵਾਂਗੂ ਜ਼ਿੰਦਗੀ ਜੀਣਾ ਚਾਹੁੰਦੇ ਆ, ਪਰ ਗੋਰਿਆਂ ਵਾਂਗੂ ਬਣਨਾ ਨਹੀਂ ਚਾਹੁੰਦੇ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਾਰੇ ਮੈਨੂੰ ਹਮੇਸ਼ਾ ਇਕੱਲੇ ਮਿਲਦੇ ਰਹੇ, ਘੁੰਮਦੇ ਫਿਰਦੇ, ਕੈਂਪਿੰਗ ਕਰਦੇ, ਟਰੈਕਿੰਗ ਕਰਦੇ। ਅੱਜ ਮੇਰੇ ਨਾਲ ਕੋਈ ਐਸਾ ਸ਼ਖਸ ਹੈਗਾ ਵਾ ਜਿਹਨੂੰ ਮੈਂ ਤੁਹਾਡੇ ਨਾਲ ਮਿਲਾਉਣਾ ਚਾਹੁੰਦਾ ਵਾਂ, ਨਾਲੇ ਆਪਾਂ ਗੱਲਾਂ ਕਰਦੇ ਹਾਂ। ਸ਼ਖਸ ਪਹਿਲੀ ਵਾਰ ਨਿਊਜ਼ੀਲੈਂਡ ਆਇਆ ਵਾ ਤੇ ਜਾਣੀ ਕਿ ਜ਼ਿਆਦਾ ਗੱਲਾਂ ਨਹੀਂ ਕਰਦੇ, ਜਾਣੀ ਕਿ ਮੇਰੀ ਮਾਤਾ। ਹੋ ਮਾਤਾ, ਕੀ ਹਾਲ ਆ?
ਠੀਕ, ਵਧੀਆ, ਠੀਕ ਠਾਕ।
ਤੂੰ ਕੈਮਰੇ 'ਚ ਆਉਂਦੀ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਪਿਆਰ ਭਰੀ ਮੇਰੇ ਭੈਣ ਭਰਾਵਾਂ ਨੂੰ, ਬੱਚਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਮਾਤਾ ਸਾਡੀ ਜ਼ਿਆਦਾ ਕੈਨੇਡਾ ਰਹਿੰਦੀ ਆ ਤੇ ਪਿਛਲੇ ਸਾਲ ਦੀ ਇੰਡੀਆ ਸੀ ਤੇ ਹੁਣ ਪਹਿਲੀ ਵਾਰ ਨਿਊਜ਼ੀਲੈਂਡ ਆਈ ਆ। ਮਾਤਾ, ਫਿਰ ਕਿੱਦਾਂ ਨਿਊਜ਼ੀਲੈਂਡ ਕਿੱਦਾਂ ਲੱਗਾ?
ਨਿਊਜ਼ੀਲੈਂਡ ਵਧੀਆ ਲੱਗਾ, ਸ਼ਾਂਤੀ ਆ, ਭੀੜ ਭੜੱਕਾ ਨਹੀਂ।
ਅੱਛਾ,
ਤੇ ਬਹੁਤ ਵਧੀਆ ਲੱਗਾ ਮੈਨੂੰ।
ਬਸ
ਨਹੀਂ
ਨਹੀਂ ਨਹੀਂ, ਨਿਊਜ਼ੀਲੈਂਡ ਵਧੀਆ ਵਾ।
ਨਹੀਂ, ਵਧੀਆ ਹੈ ਨਾ।
ਕੀ ਫਰਕ ਹੈ ਕੈਨੇਡਾ ਤੇ ਨਿਊਜ਼ੀਲੈਂਡ 'ਚ?
ਕੈਨੇਡਾ ਨਾਲ ਇਹੋ ਹੀ ਥੋੜ੍ਹਾ ਜਿਹਾ ਉੱਥੇ ਭੀੜ ਭੜੱਕਾ ਜ਼ਿਆਦਾ, ਇੰਡੀਅਨ ਲੋਕ ਜ਼ਿਆਦੇ ਆ। ਇੱਥੇ ਭੀੜ ਭੜੱਕਾ ਨਹੀਂ, ਰੱਛ ਘੱਟ ਹੁੰਦਾ, ਹਰ ਇੱਕ ਚੀਜ਼ ਦੇ ਘੱਟ ਦੇਖਿਆ, ਗੱਡੀਆਂ ਦਾ ਵੀ, ਹਰ ਇੱਕ ਚੀਜ਼ ਦਾ।
ਅੱਛਾ, ਹੋਰ
ਤੇ ਵਧੀਆ ਹੈ, ਸ਼ਾਂਤੀ ਆ।
ਤੇ ਇਹ ਟੀਵੀ 'ਚ ਤੇ ਕੀ
ਉੱਥੇ ਉੱਥੇ ਜਰਾ ਗੁਰਦੁਆਰੇ ਲਾਗੇ ਆ, ਥੋੜ੍ਹਾ ਜਾਣ ਆਉਣ ਦਾ ਥੋੜ੍ਹਾ ਸੋ ਹੋ ਜਾਂਦਾ, ਵਧੀਆ ਲੱਗਦਾ। ਇੱਥੇ ਗੁਰਦੁਆਰੇ ਦੂਰ ਹੈ, ਇਹ ਚੀਜ਼ਾਂ ਥੋੜ੍ਹੀਆਂ ਮੁਸ਼ਕਿਲ ਲੱਗਦੀਆਂ ਗੁਰਦੁਆਰੇ ਤਾਂ।
ਗੁਰਦੁਆਰੇ ਦੂਰ ਨਹੀਂ ਇੱਥੇ ਹੈਗੇ, ਟਾਊਨ ਦੇ ਵਿੱਚ ਇੱਥੇ ਵੀ ਗੁਰਦੁਆਰੇ ਵਾਧੂ ਆ।
ਹਮ, ਅਸੀਂ ਲੋ
ਆਪਾਂ ਹੀ ਕੰਟਰੀ ਸਾਈਡ ਰਹਿੰਦੇ ਆ, ਇਸ ਕਰਕੇ ਤੈਨੂੰ ਦੂਰ ਲੱਗਦਾ ਵਾ।
ਬਾਕੀ ਇਹ ਆ ਵੀ ਗੁਰਦੁਆਰੇ ਥੋੜ੍ਹੀ ਰੂਟੀਨ ਬਣੀ ਹੁੰਦੀ ਇੰਡੀਅਨ ਦੀ, ਗੁਰਦੁਆਰੇ ਜਾਣਾ, ਥੋੜ੍ਹੀ ਇਹ ਮੁਸ਼ਕਿਲ ਆਉਂਦੀ, ਹੋਰ ਤਾਂ ਕੋਈ ਮੁਸ਼ਕਿਲ ਨਹੀਂ।
ਇੱਥੇ ਵੀ ਆਹੋ, ਇਹ ਮੁਸ਼ਕਿਲ, ਇੱਥੇ ਇੰਨੇ ਪੰਜਾਬੀ ਨਹੀਂ ਹੈਗੇ ਜਿੰਨੇ ਕੈਨੇਡਾ 'ਚ ਆ।
ਹੂੰ। ਕੈਨੇਡਾ ਤਾਂ ਲੋਕਾਂ ਨੇ ਐਵੇਂ ਬਦਨਾਮ ਕੀਤਾ ਹੈ। ਜਿਹੜੇ ਬੱਚੇ ਮਿਹਨਤ ਕਰਨ ਵਾਲੇ ਆ, ਉਹ ਵਧੀਆ ਸੈੱਟ ਆ।
ਅੱਛਾ,
ਜਿਨ੍ਹਾਂ ਨੇ ਇੰਡੀਆ ਨਹੀਂ ਹੱਡ ਭੰਨ ਕੇ ਕੁਝ ਕੀਤਾ, ਉਹ ਜਦੋਂ ਉੱਥੇ ਜਾਂਦੇ ਉਹਨਾਂ ਨੂੰ ਕਰਨਾ ਪੈਂਦਾ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਹੂੰ ਹੂੰ
ਫਿਰ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਕੰਮ ਹੁੰਦੇ ਨਹੀਂ ਗੇ, ਫਿਰ ਛੱਡ ਕੇ ਇੰਡੀਆ ਆਉਣਾ ਚਾਹੁੰਦੇ ਆ। ਇਹ ਚੀਜ਼ਾਂ ਤੋਂ ਉਹਨਾਂ ਨੂੰ ਕੈਨੇਡਾ ਮਾੜਾ ਲੱਗਦਾ, ਕਿਉਂ ਉੱਥੇ ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਤਾਂ ਹੁੰਦਾ ਨਹੀਂ ਸਪੋਰਟ ਕਰਨ ਵਾਲਾ। ਜੇ ਕੋਈ ਹੋਵੇ ਵੀ ਤੇ ਉਹ ਵੀ ਨਹੀਂ ਕਰਦਾ।
ਉਹ ਦੱਸਾਂ ਕੀ ਗੱਲ ਆ, ਸਪੋਰਟ ਵਾਲੀ ਗੱਲ ਵੀ ਨਹੀਂ ਆ, ਸਪੋਰਟ ਵਾਲੀ ਗੱਲ ਵੀ ਨਹੀਂ ਆ।
ਉਹ ਤਾਂ ਖੁਦ ਨੂੰ ਹੀ ਕਰਨਾ ਪੈਂਦਾ।
ਇੱਥੇ ਵੀ ਨਿਊਜ਼ੀਲੈਂਡ 'ਚ ਬਹੁਤ ਮੁੰਡੇ ਇੱਦਾਂ ਦੇ ਕਾਮਯਾਬ ਹੋਏ ਆ ਜਿਨ੍ਹਾਂ ਨੂੰ ਕੋਈ ਸਪੋਰਟ ਨਹੀਂ ਮਿਲੀ।
ਹੂੰ।
ਸਗੋਂ ਜਿਹਨੂੰ ਸਪੋਰਟ ਨਹੀਂ ਮਿਲੀ, ਸਗੋਂ ਜ਼ਿਆਦਾ ਕਾਮਯਾਬ ਹੁੰਦਾ ਵਾ।
ਹਾਂਜੀ।
ਗੱਲ ਇਹ ਆ ਕਿ ਹਨੇਰੀਆਂ ਦੇ ਵਿੱਚ ਜਦੋਂ ਰੁੱਖ ਡਿੱਗਦੇ ਆ ਨਾ,
ਹੂੰ।
ਜੜ੍ਹਾਂ ਐਕਚੁਅਲੀ ਰੁੱਖਾਂ ਦੀਆਂ ਕਮਜ਼ੋਰ ਹੁੰਦੀਆਂ ਵਾ, ਨਾ ਹਨੇਰੀ ਮੀਂਹ ਦਾ ਲੱਗ ਜਾਂਦਾ ਵਾ। ਜਿਹੜੇ ਬਦਨਾਮ ਕਰਦੇ ਨਾ ਕੈਨੇਡਾ ਨੂੰ, ਜਿਹੜੇ ਮੁੜ ਕੇ ਆ ਰਹੇ ਆ ਤੇ ਬਾਅਦ ਚੋਂ ਆਣ ਕੇ ਇੰਡੀਆ 'ਚ ਟੀਵੀਆਂ ਅੱਗੇ ਬਹਿ ਕੇ ਕਹਿ ਰਹੇ ਕੈਨੇਡਾ ਉੱਜੜ ਗਿਆ, ਕੈਨੇਡਾ 'ਚ ਕੁਛ ਨਹੀਂ ਹੈਗਾ। ਆਪਣੇ ਵੀ ਉੱਥੇ ਰਹਿੰਦੇ ਹੀ ਆ ਸਾਰੇ ਸਟੂਡੈਂਟ ਗਏ ਹੀ ਆ, ਰਿਸ਼ਤੇਦਾਰ ਮੁੰਡੇ ਕਿੰਨੇ ਕਾਮਯਾਬ ਆ।
ਉਹ
ਇਹ ਉਹ ਰੁੱਖ ਆ ਜਿਨ੍ਹਾਂ ਦੇ ਜੜ੍ਹਾਂ ਕਮਜ਼ੋਰ ਹੀ ਤੇ ਨਾ ਕੈਨੇਡਾ ਦਾ ਲਾਈ ਜਾਂਦੇ ਆ।
ਉਹ ਲੋਕ ਕਹਿੰਦੇ ਜ਼ਿਆਦਾ ਜਿਹਨਾਂ ਨੇ ਕੋਈ ਕੰਮ ਨਹੀਂ ਕੀਤਾ, ਕੁਝ ਨਹੀਂ। ਜਿਹੜੇ ਹੁਣ ਦਸ ਦਸ ਸਾਲ ਦੇ ਗਏ, ਅੱਠ ਅੱਠ ਸਾਲ ਦੇ, ਉਹ ਵਧੀਆ ਸੈੱਟ ਆ। ਜੇ ਅੱਜ ਜਿਹੜਾ ਗਿਆ ਉਹਨਾਂ ਦੇ ਕੋਲ ਦਸ ਸਾਲ ਦੇ ਦਸ ਸਾਲ ਦੀ ਰੀਸ ਕਰੇ, ਜਿਹੜੇ ਦਸ ਸਾਲ ਦੇ ਪਹਿਲਾਂ ਗਏ, ਉਹ ਮਿਹਨਤਾਂ ਨਾਲ ਹਰ ਇੱਕ ਚੀਜ਼ ਲਈ ਹੈ। ਤੇ ਅੱਜ ਜਾ ਕੇ ਕਵੇ ਮੈਂ ਵੀ ਇਹਨਾਂ ਵਰਗਾ ਫਟਾਫਟ ਬਣ ਜਾ, ਉਹ ਨਹੀਂ ਬਣ ਸਕਦਾ।
ਆਹੋ,
ਫਟਾਫਟ ਜਾ ਕੇ ਗੱਡੀਆਂ ਲੈ ਲੈਣੀਆਂ, ਮੁੜ ਕੇ ਕਿਸ਼ਤਾਂ ਨਾ ਦਿੱਤੀਆਂ ਜਾਣੀਆਂ।
ਇਹ ਤੇ ਹੈ।
ਅਤੇ ਕਈ ਖੁਦਕੁਸ਼ੀਆਂ ਵੀ ਕਰਦੇ ਆ, ਕਈਆਂ ਨੂੰ ਹਾਰਟ ਅਟੈਕ ਆ ਜਾਂਦਾ, ਟੈਨਸ਼ਨ ਦੇ ਵਿੱਚ ਰਹਿੰਦੇ ਆ। ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ।
ਹੂੰ ਉਹ ਜਿਹੜੇ ਬੱਚੇ ਨਾ ਉਹ ਥੋੜ੍ਹੇ ਜਿਹੇ ਛੇ ਆ ਵੀ ਟਵੈਲਵ ਛੋਟੀ ਛੋਟੀ ਉਮਰਾਂ 'ਚ ਅੱਜ ਕੱਲ੍ਹ ਤਾਂ ਬਾਰਾਂ ਕਰ ਲੈਂਦੇ ਆ।
ਅਤੇ ਅਤੇ ਖੁਦ ਨੂੰ ਆਪਣੀ ਪਹੁੰਚ ਵੇਖਣੀ ਚਾਹੀਦੀ, ਮੈਂ ਕੀ ਕਰ ਸਕਦਾ, ਕਿੱਥੋਂ ਤੱਕ ਜਾ ਸਕਦਾ। ਕਿਸੇ ਵੱਲ ਵੇਖ ਕੇ ਆਪਣਾ ਆਪ ਨਾ ਗਵਾਓ, ਮੈਂ ਤਾਂ ਇਹ ਆਖੂੰਗੀ।
ਹੂੰ ਪਰ ਗੱਲ ਤਾਂ ਉੱਥੇ ਆ ਜਾਂਦੀ ਨਾ ਫਿਰ,
ਅਤੇ ਮੁਸ਼ਕਿਲਾਂ ਹੀ ਬੜੀਆਂ ਆਉਂਦੀਆਂ
ਪਤਾ ਨਹੀਂ ਉਹਨਾਂ ਹੁਣ ਕੀ ਕਹਾਂ ਮੈਂ,
ਬੱਚਿਆਂ ਨੂੰ। ਬਾਕੀ ਥੋੜ੍ਹੇ ਬੱਚਿਆਂ ਨੂੰ ਸਪੋਰਟ ਹੋਣੀ ਚਾਹੀਦੀ ਅੱਗੇ ਦੀ, ਪਿੱਛੇ ਦੀ। ਬਾਕੀ ਪਲੱਸ ਟੂ ਕਰ ਚੱਲ ਜਾਂਦੇ, ਛੋਟੀ ਉਮਰ ਹੁੰਦੀ, ਬਚਪਨ ਹੁੰਦਾ।
ਕਿਉਂਕਿ ਅੱਜ ਕੱਲ੍ਹ ਜਿਹੜੇ ਬੱਚੇ ਨਾ ਆਗਿਆਕਾਰੀ ਜ਼ਿਆਦੇ ਆ, ਸਮਝਦਾਰ ਘੱਟ ਆ। ਕਿਉਂਕਿ ਆਗਿਆਕਾਰੀ ਮੇਰੇ ਕਹਿਣ ਦਾ ਮਤਲਬ ਕਿ ਜਿਹੜੇ ਆਗਿਆਕਾਰੀ ਬੱਚੇ ਹੁੰਦੇ ਨਾ, ਕਿ ਮਾਂ ਪਿਓ ਨੇ ਆਹ ਕਹਿ ਤਾ ਤੂੰ ਆਹ ਅਫਸਰ ਬਣਨਾ ਵਾ, ਤੂੰ ਬੈਂਕ 'ਚ ਲੱਗਣਾ, ਤੂੰ ਕੈਨੇਡਾ ਜਾਣਾ ਵਾ, ਉਹ ਮਾਂ ਪਿਓ ਵਿਚਾਰੇ ਉਹ ਕਹਿੰਦੇ ਮੇਰੇ ਮਾਂ ਪਿਓ ਕਹਿੰਦੇ ਆ, ਉਹੀ ਬਹਾਨਾ ਆ।
ਉਹ ਮਾਂ ਪਿਓ ਦੀ ਵੀ ਮਜਬੂਰੀ ਹੁੰਦੀ ਹੈ, ਗਰੀਬੀ ਹੁੰਦੀ ਇੰਡੀਆ, ਗਰੀਬੀ ਕਿੰਨੀ ਆ। ਜਾਣੀ ਬੱਚੇ ਵਿਹਲੇ ਜਿਹੜੇ ਫਿਰਦੇ, ਨਸ਼ੇ ਕਰਦੇ ਆ, ਨਸ਼ੇ ਕਰਕੇ ਡਿੱਗੇ ਪਏ ਹੁੰਦੇ, ਮਾਂ ਪਿਓ ਦੁਖੀ ਹੁੰਦਾ ਹੈ। ਉਹ ਫਿਰ ਸੋਚਦਾ ਚਲੋ ਇਹਨਾਂ ਨੂੰ ਬਾਹਰ ਹੀ ਘੱਲ ਦਿੰਦੇ ਹਾਂ ਅਤੇ ਬਾਹਰ ਖਰੇ ਠੀਕ ਰਹੂ।
ਉਹ ਇੰਡੀਆ 'ਚ
ਉਹ ਪਲੱਸ ਟੂ ਕੀਤੀ ਹੁੰਦੀ, ਬੱਚੇ ਹੁੰਦੇ, ਬਚਪਨ ਹੁੰਦਾ, ਜੇ ਡਿਗਰੀਆਂ ਕੀਤੀਆਂ ਹੋਣ, ਕਾਲਜਾਂ ਦੇ ਧੱਕੇ ਖਾਧੇ ਹੁੰਦੇ ਆ, ਪਤਾ ਹੁੰਦਾ ਚੰਗੇ ਮਾੜੇ ਦਾ।
ਇੰਡੀਆ 'ਚ ਮੈਂ ਵੇਖ ਕੇ ਆਇਆ ਨਾ ਹੁਣ ਮਾਤਾ, ਹੁਣ ਜਿੱਦਾਂ ਮੈਂ ਇੰਡੀਆ ਤੋਂ ਹੋ ਗਿਆ, ਉੱਥੇ ਵੇਖ ਕੇ ਆਇਆ ਕਿਸੇ 'ਚ ਸਹਿਣਸ਼ੀਲਤਾ ਨਹੀਂ ਹੈਗੀ, ਸਬਰ ਨਹੀਂ ਹੈਗਾ, ਮਾੜੀ ਜਿਹੀ ਗੱਲ ਨਾਲ ਲੜਾਈ ਗੱਲ ਨੂੰ ਆਉਂਦੇ ਆ, ਕੋਈ ਖੁਸ਼ ਨਹੀਂ ਹੈਗਾ ਉੱਥੇ। ਉਹਨਾਂ ਆਪਣੀਆਂ ਰੂਹਾਂ ਟੈਨਸ਼ਨ ਨਾ ਕਿਉਂ ਆ ਉੱਥੇ।
ਨਹੀਂ, ਕੋਈ ਖੁਸ਼ ਨਹੀਂ, ਟੈਨਸ਼ਨਾਂ 'ਚ ਮਰੇ ਪਏ ਸਾਰੇ।
ਮੈਂ ਜੋ ਮੇਰੇ ਨਾਲ ਆਪਾਂ ਮੈਂ ਉੱਥੇ ਦਸ ਦਿਨ ਰਿਹਾ, ਉੱਥੇ ਮੈਂ ਕਿੰਨਾ ਔਖਾ ਰਿਹਾ ਮੈਨੂੰ ਪਤਾ, ਆਪਾਂ ਬੋਲਦੇ ਰਹੇ ਹਾਂ ਆਪਾਂ ਕਿ ਉੱਥੇ ਰੂਹਾਂ ਮਰ ਚੁੱਕੀਆਂ ਲੋਕਾਂ ਦੀਆਂ। ਉੱਥੇ ਹਰ ਬੰਦਾ ਜਦੋਂ ਪੈਦਾ ਹੁੰਦਾ ਨਾ, ਇੱਕ ਆਪਣੀ ਰੂਹ ਲੈ ਕੇ ਪੈਦਾ ਹੁੰਦਾ ਵਾ। ਜਿੱਦਾਂ ਰੱਬ, ਜਿੱਦਾਂ ਆਪਣੀ ਉਂਗਲਾਂ ਦੀਆਂ ਨਿਸ਼ਾਨ ਸਾਰਿਆਂ ਦੇ ਵੱਖਰੇ ਵੱਖਰੇ ਨਾ, ਇੱਦਾਂ ਰੱਬ ਨੇ ਆਪਾਂ ਨੂੰ ਗੁਣ ਵੀ ਵੱਖਰੇ ਵੱਖਰੇ ਦਿੱਤੇ ਆ, ਰੂਹ ਵੀ ਵੱਖਰੀ ਵੱਖਰੀ ਦਿੱਤੀ ਆ। ਕਿਸੇ ਨੂੰ ਕੁਛ ਪਸੰਦ ਆ, ਕਿਸੇ ਨੂੰ ਕਿਸੇ ਨੂੰ ਕੋਈ ਚੀਜ਼ ਪਸੰਦ ਲੱਗਦੀ ਹੈ, ਕਿਸੇ ਨੇ ਕਿਸੇ ਢੰਗ ਨਾਲ ਜੀਣਾ ਵਾ, ਕਿਸੇ ਦਾ ਸੁਭਾਅ ਵੱਖਰਾ, ਰੱਬ ਨੇ ਸਾਰਿਆਂ ਨੂੰ ਵੱਖਰਾ ਵੱਖਰਾ ਕੀਤਾ ਵਾ। ਉੱਥੇ ਰੂਹਾਂ ਮਰ ਚੁੱਕੀਆਂ ਵਾ, ਉੱਥੇ ਜੋ ਆਪਾਂ ਨੂੰ ਰੱਬ ਨੇ ਦਿੱਤਾ ਨਾ ਉਹ ਮਰ ਚੁੱਕਿਆ ਵਾ। ਉੱਥੇ ਸਮਾਜ ਨੂੰ ਵੇਖ ਕੇ ਜੀਆ ਜਾ ਰਿਹਾ ਵਾ, ਉੱਥੇ ਸਮਾਜ ਨੂੰ ਵੇਖ ਕੇ ਜੀਂਦੇ ਆ। ਆਹ ਕੱਪੜਾ ਨਹੀਂ ਪਾਉਣਾ ਲੋਕੀ ਕੀ ਕਹਿਣਗੇ, ਆਹ ਸੂਟ ਨਹੀਂ ਪਾਉਣਾ ਲੋਕੀ ਕਹਿਣਗੇ, ਇੱਥੇ ਨਹੀਂ ਜਾਣਾ ਲੋਕੀ ਕਹਿਣਗੇ, ਆਹ ਗੱਡੀ ਨਹੀਂ ਲੈਣੀ ਉਹਨਾਂ ਕਿਹੜਾ ਲੈ ਦੋ ਮੁੰਡੇ ਬਾਹਰ ਆ ਅਤੇ ਗੱਡੀ ਆਹ ਨਿੱਕੀ ਲਈ ਫਿਰਦੇ ਆ, ਉੱਥੇ ਆਹ ਨਹੀਂ ਕਰਨਾ। ਉੱਥੇ ਹਰ ਚੀਜ਼ ਮੈਂ ਵੇਖ ਕੇ ਨਾ, ਮੇਰੀ ਲੜਾਈ ਉਹੀ ਰਹੀ ਉੱਥੇ, ਹਰ ਚੀਜ਼ ਤੁਹਾਡੀ ਲੋਕਾਂ ਦੇ ਹਿਸਾਬ ਨਾਲ ਵਾ ਕਿ ਆਹ ਕੱਪੜਾ ਨਹੀਂ ਪਾਉਣਾ, ਆਹ ਜੇ ਪਾਏਗਾ ਲੋਕੀ ਕਹਿਣਗੇ ਆਹ ਤਾਂ ਰੰਗ ਪਾਉਂਦੇ ਨਹੀਂ ਲੋਕੀ, ਇੱਦਾਂ ਨਾ ਦਾੜ੍ਹੀ ਕੱਟ, ਇੱਦਾਂ ਨਾ ਵਾਲ ਕੱਟ, ਆਹ ਨਾ ਕਰਨਾ, ਕੱਪੜੇ ਇੱਦਾਂ ਦੇ ਪਾਉਣੇ ਆ, ਕੋਠੇ 'ਤੇ ਨਹੀਂ ਜਾਣਾ, ਲੋਕੀ ਕਹਿਣਗੇ। ਮਤਲਬ ਕਿ ਹਰ ਚੀਜ਼ ਲੋਕਾਂ ਦੇ ਡਿਪੈਂਡ ਆ ਕਿ ਲੋਕੀ ਕੀ ਕਹਿਣਗੇ। ਉੱਥੇ ਆਪਣੀ ਸੋਚ ਮਾਰ ਚੁੱਕੀ ਆ ਲੋਕੀ, ਡਿਪਰੈਸ਼ਨ 'ਚ ਹੀ ਤੁਰੇ ਫਿਰਦੇ ਆ ਲੋਕੀ ਕਿ ਕਿਸੇ ਨਾਲ ਇੱਕ ਦੂਜੇ ਤੋਂ ਨਾ ਸਹੀ ਬਣਨ ਦੀ ਕੋਸ਼ਿਸ਼ ਕਰ ਰਹੇ, ਇੱਕ ਦੂਜੇ ਤੋਂ ਆਪਣੇ ਆਪ ਨੂੰ ਸ਼ੋਅ ਆਫ ਦੇ ਵਿੱਚ ਫਸੇ ਆ ਕਿ ਆਪਣੇ ਆਪ ਨੂੰ ਇੱਕ ਦੂਜੇ ਤੋਂ ਬੈਟਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ। ਹਾਲਾਂਕਿ ਉਹਨਾਂ ਨੂੰ ਆਪਣੇ ਹਿਸਾਬ ਨਾਲ ਜੀਣਾ ਚਾਹੀਦਾ ਹੈ। ਜਿਹੜੀ ਰੂਹ ਉਹਨੂੰ ਰੱਬ ਨੇ ਦਿੱਤੀ ਹੈ, ਜਿਹੜਾ ਸੁਭਾਅ ਰੱਬ ਨੇ ਦਿੱਤਾ ਵਾ, ਜਿਹੜਾ ਜੀਣ ਦਾ ਢੰਗ ਤੁਹਾਨੂੰ ਦਿੱਤਾ ਵਾ, ਉਹ ਢੰਗ ਦੇ ਨਾਲ ਜੀਓ, ਭਾਵੇਂ ਤੁਸੀਂ ਗਰੀਬ ਹੀ ਜਿਓ ਤੇ ਤੁਹਾਨੂੰ ਖੁਸ਼ੀ ਹੋਊਗੀ। ਉੱਥੇ ਰੱਬ ਇੱਕ ਇਹ ਉਹੀ ਰੱਬ ਇਹਨੂੰ ਹੀ ਕਹਿੰਦੇ ਆ, ਜਦੋਂ ਜਿਹੜੀ ਚੀਜ਼ ਬੰਦਾ ਪੈਦਾ ਹੁੰਦਾ ਨਾ ਲੈ ਕੇ, ਉਹ ਰੱਬ ਹੀ ਆ। ਉਹ ਰੱਬ ਨੂੰ ਤੇ ਮਾਰ ਚੁੱਕੀ ਆ, ਸਿਰਫ ਰੱਬ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰ ਰਹੀ ਹੈ ਉੱਥੇ ਲੋਕੀ, ਕਿ ਇਸ ਕਰਕੇ ਸਹਿਣਸ਼ੀਲਤਾ ਨਹੀਂ ਹੈਗੀ ਉੱਥੇ।
ਉਹ ਤੇ ਇਹੋ ਹੀ ਆ, ਫਲਾਨੇ ਨੇ ਕੋਠੀ ਪਾ ਲਈ ਆ, ਮੈਂ ਉਸ ਤੋਂ ਵੱਡੀ ਪਾ ਲਾਂ, ਉਹਨੇ ਵੱਡੀ ਗੱਡੀ ਲਈ, ਮੈਂ ਉਹ ਤੋਂ ਵੱਡੀ ਗੱਡੀ ਲੈ ਲਾਂ, ਫਲਾਨੇ ਇਹ ਕੱਪੜਾ ਪਾਇਆ, ਮੈਂ ਉਹ ਤੋਂ ਇਹ ਬ੍ਰੈਂਡ ਦਾ ਕੱਪੜਾ ਪਾਵਾਂ।
ਇੱਦਾਂ ਹੀ ਆ ਨਾ ਬਹੁਤ।
ਇਹ ਚੀਜ਼ਾਂ ਦੇ ਵਿੱਚ ਲੋਕ ਖੋਏ ਪਏ ਉੱਥੇ ਤੇ ਬਸ ਇਹੀ ਚੀਜ਼ਾਂ ਰਹਿ ਗਈਆਂ।
ਇਹ ਉਹੀ ਮੈਨੂੰ ਬਹੁਤ ਤੰਗ, ਇੱਦਾਂ ਮੈਂ ਤੰਗ ਬਹੁਤ ਆਇਆ ਦਸ ਦਿਨ 'ਚ, ਮੈਂ ਇੰਨਾ ਗੁੱਸਾ ਚੜ੍ਹਦਾ ਸੀ ਮੈਨੂੰ ਹਰ ਚੀਜ਼ ਤੁਸੀਂ, ਮੈਨੂੰ ਵੀ ਉੱਥੇ ਇੰਨਾ ਕੰਟਰੋਲ 'ਚ ਰਹਿਣਾ ਪਿਆ ਕਈ ਤਰੀਕ ਚੀਜ਼ਾਂ ਕਰਕੇ ਕਿ ਆਹ ਕੱਪੜੇ ਨਹੀਂ ਪੇ ਪਾਉਣੇ, ਆਹ ਸੂ ਆਹ ਰੰਗ ਨਹੀਂ ਪਾਉਣਾ, ਇੱਦਾਂ ਦੇ ਵਾਲ ਨਹੀਂ ਕਟਾਉਣੇ।
ਅਤੇ ਉਹ ਜਿਸ ਤਰ੍ਹਾਂ ਦੇ ਉੱਥੇ ਰਹੀਏ ਫਿਰ ਉਹੋ ਜਿਹਾ ਦੇਸ਼ ਅਤੇ ਉਹੋ ਜਿਹਾ ਭੇਸ ਹੋ ਜਾਂਦਾ।
ਨਹੀਂ, ਥੋੜ੍ਹਾ ਜਿਹਾ ਗਟਸ ਵੀ ਹੋਣੀ ਚਾਹੀਦੀ, ਆਪਣੇ 'ਚ ਕੌਨਫੀਡੈਂਸ ਲਿਆਓ ਕਿ ਤੁਸੀਂ ਆਪਣਾ ਡਿਸੀਜ਼ਨ ਆਪ ਲੈਣਾ ਸਿੱਖੋ। ਕਿਸੇ ਵੱਲ ਵੇਖ ਕੇ ਕੱਪੜੇ ਪਾਏ ਕੀ ਫਾਇਦਾ, ਕਿਸੇ ਵੱਲ ਵੇਖ ਕੇ ਤੁਸੀਂ ਕੁਛ ਕੰਮ ਕੀਤਾ ਕੀ ਫਾਇਦਾ, ਤੁਹਾਡੀ ਰੂਹ ਫਿਰ ਤੁਸੀਂ ਆਪਣੇ ਆਪਣੀ ਆਪਣੇ ਆਪ ਦੀ ਡਿਸਰਿਸਪੈਕਟ ਕਰ ਰਹੇ ਜੋ। ਜੋ ਰੱਬ ਨੇ ਤੁਹਾਨੂੰ ਦਿੱਤਾ ਨਾ, ਤੁਸੀਂ ਰੱਬ ਦੀ ਡਿਸਰਿਸਪੈਕਟ ਕਰ ਰਹੇ ਹੋ, ਰੱਬ ਦੀ ਬੇਇੱਜ਼ਤੀ ਕਰਾ ਰਹੇ ਜੇ ਤੁਸੀਂ। ਰੱਬ ਨੇ ਤੁਹਾਨੂੰ ਦਿੱਤਾ ਜੋ, ਉਹਦੀ ਤੁਸੀਂ ਇੱਜ਼ਤ ਨਹੀਂ ਕਰ ਰਹੇ, ਤੇ ਲੋਕਾਂ ਵੱਲ ਵੇਖ ਕੇ ਤੁਸੀਂ ਹਰ ਕੰਮ ਕਰ ਰਹੇ ਜੇ, ਸਮਾਜ ਵੱਲ ਵੇਖ ਕੇ ਹਰ ਕੰਮ ਕਰ ਰਹੇ ਜੇ। ਮੇਰੇ ਹਿਸਾਬ ਨਾਲ ਮੈਂ ਇੱਦਾਂ ਦਾ ਵਾਂ, ਸ਼ਾਇਦ ਮੈਂ ਗਲਤ ਹੋਵਾਂ, ਪਰ ਮੈਨੂੰ ਨਹੀਂ ਲੱਗਦਾ, ਮੈਨੂੰ ਆਪਣੇ ਆਪ 'ਚੋਂ ਇਹ ਲੱਗਦਾ ਕਿ ਜਦੋਂ ਮੈਂ ਕਿਸੇ ਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਨੂੰ ਢ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰਦਾ, ਇਹਦਾ ਮਤਲਬ ਕਿ ਮੈਂ ਰੱਬ ਦੇ ਅਗੇਂਸਟ ਜਾ ਰਿਹਾ ਵਾਂ। ਮੈਂ ਰੱਬ ਨੂੰ ਜੋ ਮੈਨੂੰ ਰੱਬ ਨੇ ਦਿੱਤਾ, ਮੈਂ ਉਹ ਚੀਜ਼ ਨੂੰ ਇਗਨੋਰ ਕਰਕੇ ਅਤੇ ਮੈਂ ਕਿਸੇ ਦੀ ਚੀਜ਼ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਕੱਟਣਾ ਚਾਹੁੰਦਾ ਵਾਂ, ਇਹ ਗਲਤ ਗੱਲ ਹੈ।
ਠੀਕ ਆ।
ਹੁਣ ਇੱਥੇ ਨਿਊਜ਼ੀਲੈਂਡ 'ਚ ਵੀ ਇੱਦਾਂ ਦੇ ਲੋਕ ਹੈਗੇ ਆ, ਮੈਂ ਵੇਖੇ ਆ ਬਹੁਤ, ਗੋਰਿਆਂ ਵਾਂਗੂ ਨਜ਼ਾਰੇ ਲੈਣਾ ਚਾਹੁੰਦੇ ਆ, ਗੋਰਿਆਂ ਵਾਂਗੂ ਫਨ ਕਰਨਾ ਚਾਹੁੰਦੇ ਆ, ਗੋਰਿਆਂ ਵਾਂਗੂ ਜ਼ਿੰਦਗੀ ਜੀਣਾ ਚਾਹੁੰਦੇ ਆ, ਪਰ ਗੋਰਿਆਂ ਵਾਂਗੂ ਬਣਨਾ ਨਹੀਂ ਚਾਹੁੰਦੇ।
ਠੀਕ।
ਡਬਲ ਪਰਸਨੈਲਿਟੀ ਹੋ ਜਾਂਦੀ ਹੈ ਇੱਦਾਂ ਦੇ ਲੋਕਾਂ ਦੀ। ਇੱਦਾਂ ਲੋਕਾਂ ਦੀ ਫੇਸ 'ਤੇ ਉਹਨਾਂ ਦੀ ਵਾਈਬਸ ਜਿੱਥੇ ਜਾਣਗੇ ਉਹਨਾਂ ਨਾਲ ਰੇਸਿਜ਼ਮ ਵੀ ਹੋਊਗਾ, ਉਹਨਾਂ ਨਾਲ ਸਭ ਕੁਛ ਹੋਊਗਾ। ਜਿਹੜੇ ਲੋਕ ਗੋਰਿਆਂ ਵਾਂਗੂ ਜੀਣਾ ਚਾਹੁੰਦੇ ਆ, ਫਨ ਕਰਨਾ ਚਾਹੁੰਦੇ ਆ, ਪਰ ਗੋਰਿਆਂ ਵਾਂਗੂ ਬਣਨਾ ਨਹੀਂ ਚਾਹੁੰਦੇ। ਆਹ ਕਲੱਬ 'ਚ ਮੈਂ ਪਹਿਲਾਂ ਜਾਂਦਾ ਹੁੰਦਾ ਹਾਂ, ਮੈਂ ਵੀ ਇੱਕ ਦੋ ਵਾਰ ਗਿਆ, ਮੈਂ ਉਸ ਤੋਂ ਬਾਅਦ ਨਹੀਂ ਗਿਆ, ਕਿਉਂਕਿ ਉੱਥੇ ਮੈਂ, ਤੁਸੀਂ ਵੇਖਿਓ, ਉੱਥੇ ਤੂੰ ਤਾਂ ਕਦੀ ਜਾਣਾ ਨਹੀਂ, ਤੁਸੀਂ ਵੇਖਿਓ ਕਈ ਮੁੰਡੇ ਇੱਦਾਂ ਦੇ ਹੋਣਗੇ, ਉਹਨਾਂ ਦੀ ਸ਼ਕਲਾਂ 'ਤੇ ਲਿਖਿਆ ਹੁੰਦਾ ਵਾ ਕਿ ਇਹ ਇਸ ਟਾਈਪ ਦਾ ਬੰਦਾ ਨਹੀਂ ਹੈਗਾ, ਨੱਚਣ ਗਾਉਣ ਵਾਲਾ, ਕਲੱਬਿੰਗ ਕਰਨ ਵਾਲਾ। ਬਸ ਉਹ ਇੱਕ ਮਾਰ 'ਤੇ ਆਇਆ ਹੁੰਦਾ ਵਾ, ਕੋਈ ਮਾਰ 'ਤੇ ਆਇਆ ਹੁੰਦਾ ਕਿ ਕੋਈ ਗੋਰੀ ਮਿਲ ਜੂਗੀ, ਕੋਈ ਕੁਛ ਹੋ ਜੂਗਾ ਇੱਦਾਂ ਦਾ।
ਉਹ ਗੋਰਿਆਂ ਵਾਂਗੂ ਦਿਖਾਉਣਾ ਚਾਹ ਰਿਹਾ ਕਿ ਮੈਂ ਤੁਹਾਡੇ ਵਰਗਾ ਹੀ ਹਾਂ, ਵੇਖੋ ਮੈਂ ਵੀ ਡਾਂਸ ਕਰ ਰਿਹਾ, ਮੈਂ ਤੁਹਾਡੇ ਵਰਗਾ। ਕੌਨਫੀਡੈਂਸ ਉਹ 'ਚ ਪੂਰਾ ਲੋ ਹੋਊਗਾ, ਪਰ ਉਹ ਫੇਸ 'ਤੇ ਉਹਤੇ ਡਬਲ ਮਾਈਂਡਡ ਫੇਸ 'ਤੇ ਆ ਜਾਂਦੀ ਹੈ ਉਹ ਚੀਜ਼ ਫੇਸ 'ਤੇ। ਉਹਦੇ ਨਾਲ ਹਮੇਸ਼ਾ ਰੇਸਿਜ਼ਮ ਹੋਊਗਾ, ਕਿਤੇ ਵੀ ਜਾਊਗਾ ਉਹਨੂੰ ਅਸੈਪਟੈਂਸ ਨਹੀਂ ਮਿਲਣੀ, ਉਹਨੂੰ ਅਪ- ਉਹਨਾਂ ਕੁਛ ਨਾ ਕੁਛ ਬੁਰਾ ਹੋਊਗਾ ਹੀ, ਕਿਉਂਕਿ ਉਹ ਅੰਦਰੋਂ ਉਹ ਨਹੀਂ ਹੈਗਾ ਜੋ ਉਹ ਬਾਹਰੋਂ ਆ। ਜਦੋਂ ਤੁਸੀਂ ਉਹ ਕਰਨ ਜਦੋਂ ਤੁਸੀਂ ਉਹ ਚੀਜ਼ ਵਰਗੇ ਬਣਨਾ ਨਹੀਂ ਚਾਹੁੰਦੇ, ਪਰ ਉਹ ਚੀਜ਼ ਨੂੰ ਤੁਸੀਂ ਇੰਜੋਏ ਕਰਨਾ ਚਾਹੁੰਦੇ ਜੇ, ਉਦੋਂ ਤੁਹਾਡੀ ਪਰਸਨੈਲਿਟੀ ਡਬਲ ਪਰਸਨੈਲਿਟੀ ਬਣ ਜਾਂਦੀ ਆ। ਉਹ ਬਹੁਤ ਤੰਗ ਕਰਦੀ ਹੈ, ਬਹੁਤ ਖਤਰਨਾਕ ਹੈ ਤੁਹਾਡੇ ਜੀਵਨ ਵਾਸਤੇ।
ਤੂੰ ਤਾਂ ਸ਼ੁਰੂ ਤੋਂ ਇਸ ਤਰ੍ਹਾਂ ਹੀ ਮਸਤ ਜਿਹਾ ਰਿਹਾ ਏ, ਮਸਤ ਰਹਿਣਾ ਤੇ ਜੋ ਦਿਲ ਕਰਨਾ ਉਹ ਕਰਨਾ। ਅਸੀਂ ਸੋਚਣਾ ਹੈ ਕੀ ਕਰਦਾ। ਗੁਰਦੁਆਰੇ ਆਪਾਂ ਜਾਂਦੇ ਹੁੰਦੇ ਹਾਂ, ਗੋਲਡਨ ਟੈਂਪਲ ਤੇ ਪੈਦਲ ਜਾਣਾ।
ਆਹੋ।
ਕਈ ਵਾਰ ਆਉਂਦੇ ਆ ਰਸਤੇ 'ਚ ਆਖਣਾ ਚੱਲ ਆਪਾਂ ਹੁਣ ਆਟੋ 'ਤੇ ਬਹਿ ਕੇ ਆ ਜਾਂਦੇ ਹਾਂ।
ਹੂੰ ਹੂੰ
ਤੇ ਆਪਾਂ ਦਰਬਾਰ ਸਾਹਿਬ ਦੋਨੇ ਜਾਣੇ ਆਏ ਮਾਂ ਪੁੱਤ ਮੱਥਾ ਟੇਕ ਕੇ।
ਹੂੰ ਹੂੰ
ਜਦੋਂ ਆਪਾਂ ਬੱਸ ਸਟੈਂਡ ਆਏ, ਜਿੱਥੋਂ ਪੁਤਲੀ ਘਰ ਨੂੰ ਆਟੋ ਲਈਦੇ ਉੱਧਰ ਨੂੰ ਆਏ, ਉੱਥੇ ਇੱਕ ਭਿਖਾਰੀ ਬੈਠਾ ਸੀ।
ਆਹੋ। ਅੱਛਾ।
ਉਹਨੇ ਕਟੋਰਾ ਰੱਖਿਆ ਗਾੜੀ, ਪੰਜ ਸੌ ਦਾ ਲੋਟ ਸੀ ਮੇਰੇ ਕੋਲ।
ਹੂੰ ਹੂੰ
ਤੂੰ ਆਖਿਆ ਮੈਨੂੰ ਦਈ, ਮੈਂ ਕਿਹਾ ਉਸ ਤਰ੍ਹਾਂ ਹੀ ਚ ਮੰਗਦਾ ਜਾਂ ਮੈਂ ਤੈਨੂੰ ਦਿੱਤਾ। ਤੂੰ ਪੰਜ ਸੌ ਦਾ ਲੋਟ ਉਹਦੇ ਕਟੋਰੇ 'ਚ ਰੱਖਤਾ ਤੇ ਆ ਗਿਆ।
ਅੱਛਾ।
ਮੈਂ ਹੁਣ ਆਪਾਂ ਕਿੱਦਾਂ ਜਾਵਾਂਗੇ ਇੰਨਾ ਤੁਰ ਕੇ, ਕਿਉਂ ਮੈਨੂੰ ਡਿਸਕਦਾ ਸੀ, ਮੇਰੇ ਤੋਂ ਜ਼ਿਆਦਾ ਤੁਰਿਆ ਨਹੀਂ ਸੀ ਜਾਂਦਾ। ਤੂੰ ਕਿਹਾ ਕੋਈ ਗੱਲ ਨਹੀਂ, ਆਪਾਂ ਨੂੰ ਪੈਰ ਵੀ ਦਿੱਤੇ ਆ, ਹੱਥ ਵੀ ਦਿੱਤੇ ਆ, ਆਪਾਂ ਪੈਦਲ ਜਾਵਾਂਗੇ।
ਇਹ ਕਦੋਂ? ਆਹ ਇਹ ਬੜੇ ਚਿਰ ਦੀ ਗੱਲ ਆ, ਉਦੋਂ ਮੈਂ ਛੋਟਾ ਜਿਹਾ ਹੁੰਦਾ।
ਹਾਂ, ਦਰਬਾਰ ਸਾਹਿਬ ਜਾਂਦਾ ਹੁੰਦਾ ਤੂੰ ਦਰਬਾਰ ਸਾਹਿਬ ਦੋ ਵਜੇ ਰਾਤ ਨੂੰ ਜਾਣਾ।
ਤੇ ਫਿਰ ਆਪਾਂ ਤੁਰ ਕੇ ਘਰੇ ਆਏ ਹਾਂ, ਗਾਲਾਂ ਕੱਢੀਆਂ ਹਨ।
ਆ ਤੁਰ ਕੇ ਫਿਰ ਤੂੰ ਇਕੱਲਾ ਵੀ ਜਾਂਦਾ ਰਿਹਾ ਰਾਤ ਨੂੰ ਦੋ ਵਜੇ। ਸਾਰੀ ਪ੍ਰਦੱਖਣਾ ਦੀ ਜਦੋਂ ਧਵਾਈ ਸ਼ੁਰੂ ਹੁੰਦੀ, ਉਹ ਧੋ ਕੇ ਤੇ ਮੁੜ ਕੇ ਤੂੰ ਜਿਹੜੇ ਉੱਥੋਂ ਰੁਮਾਲੇ ਚਾਦਰਾਂ ਹੁੰਦੀਆਂ ਸੀ, ਉਹ ਗਠੜੀ ਬੰਨ੍ਹ ਕੇ ਘਰ ਲੈ ਆਉਣੇ। ਤੇ ਜਿਹੜੇ ਤੇਰੇ ਪਜਾਮਾ ਹੁੰਦਾ ਸੀ ਗੋਡਿਆਂ ਤੋਂ ਫਟਿਆ ਹੋਣਾ, ਮੈਂ ਕਹਿਣਾ ਫਟਿਆ ਹੋਰ ਬਦਲ ਲਾ, ਤੂੰ ਕਹਿਣਾ ਕੋਈ ਗੱਲ ਨਹੀਂ, ਮੈਂ ਗੁਰੂ ਘਰ ਜਾਣਾ, ਮੈਂ ਉੱਥੇ ਗੋਡੇ ਥੱਲੇ ਲਾ ਕੇ ਸੇਵਾ ਕਰਨੀ ਆ, ਉਹ ਮੇਰੇ ਫਿਰ ਫਟ ਜਾਣੇ ਆ। ਇਸ ਕਰਕੇ ਦੂਜੀ ਗੱਲ ਇੱਕ ਹੋਰ, ਜੇ ਤੂੰ ਸੇਵਾ ਕਰਨੀ, ਜੇ ਤੈਨੂੰ ਉੱਥੇ ਕੋਈ ਪੰਛੀ ਕੋਈ ਡਿੱਗਾ ਮਿਲ ਗਿਆ, ਤੂੰ ਉਹ ਚੱਕ ਲਿਆਉਣਾ, ਚੱਕ ਲਿਆਉਣਾ।
ਹਾਂ ਹਾਂ ਉਹ ਮੈਂ ਘਰੇ ਲਿਆਉਣਾ।
ਇੱਕ ਇੱਕ ਰਾਤ ਚਿੜੀ ਚੱਕ ਕੇ ਲਿਆਇਆ ਤੇ ਉਹ ਤਾਂ ਪਤਾ ਨਹੀਂ ਡਿੱਗ ਕੇ ਫਰ ਫੁਰ ਟੁੱਟਾ ਸੀ।
ਕੀ ਪਾਗਲ ਜਿਹਾ ਰਿਹਾ ਨਾ ਮੈਂ ਛੋਟੇ ਹੁੰਦੇ। ਆਹੋ, ਮੈਂ ਚਿੜੀ ਲੈ ਆਇਆ ਘਰੇ ਇੱਕ ਵਾਰ।
ਮੈਂ ਕਿਹਾ ਇਹਨੂੰ ਲੈ ਆਇਆ ਤੂੰ, ਕਿਹਾ ਗੁਰੂ ਘਰ ਦਾ ਪੰਛੀ ਆ। ਉਹਨੂੰ ਰੱਖਿਆ ਗੱਤੇ ਦੇ ਡੱਬੇ ਦੇ ਵਿੱਚ, ਉਹਨੂੰ ਚੌਲ ਚੂਲ ਪਾਏ, ਉਹਨੂੰ ਕੁਝ ਨਾ ਖਾਧਾ। ਅਗਲੇ ਦਿਨ ਉਹ ਮਰ ਗਈ।
ਹਾਂ ਹਾਂ।
ਫੇਰ ਤੂੰ ਉਹਦਾ ਦਰਬਾਰ ਸਾਹਿਬ ਦਾ ਜਲ ਪਿਆ ਸੀ, ਉਹਦੇ ਨਾਲ ਇਸ਼ਨਾਨ ਕਰਾਇਆ, ਚਿੱਟਾ ਕੱਪੜਾ ਲਿਆ, ਉਹਦੇ 'ਚ ਵਲੇਟਿਆ। ਆਪਣੀ ਪਾਰਕ ਦੇ ਵਿੱਚ ਅਮਰੂਦ ਹੁੰਦਾ ਸੀ, ਅਮਰੂਦ ਦੇ ਥੱਲੇ ਟੋਆ ਕੱਢ ਕੇ ਪੁੱਟਿਆ, ਪੁੱਟ ਕੇ ਫਿਰ ਉਹ ਆਪਾਂ ਚਿੜੀ ਨੂੰ ਦੱਬਿਆ ਤੇ ਇਹ ਗੁਰੂ ਘਰ ਦਾ ਪੰਛੀ ਆ।
ਆਹੋ, ਇਦਾਂ ਦੇ ਕੰਮ ਵੀ ਕਰਦਾ ਰਿਹਾ ਨਾ ਮੈਂ। ਕਿੰਨਾ ਪਾਗਲ ਹੁੰਦਾ ਹਾਂ।
ਤੇਰੇ ਕੰਮ ਹੀ ਇੱਦਾਂ ਦੇ ਆ। ਆਪਾਂ ਉੱਥੋਂ ਉੱਥੇ ਅੰਮ੍ਰਿਤਸਰ ਹੀ ਹੁੰਦੇ ਸੀ ਦਰਸ਼ਨ ਨਗਰ, ਮੈਂ ਤੇ ਪਿੰਡ ਨੂੰ ਗਈ ਸਾਂ ਤੇ ਤੂੰ ਪਤਾ ਨਹੀਂ ਸ਼ਹੀਦੀ ਗਿਆ ਕਿੱਥੇ, ਉੱਥੇ ਕੋਈ ਤੈਨੂੰ ਬਜ਼ੁਰਗ ਮਿਲਿਆ ਰਾਮਦਾਸ ਹੋਸਪਿਟਲ।
ਆਹੋ। ਹਾਂ
ਤੇ ਉਹਨੇ ਅੱਖਾਂ ਚੈੱਕ ਕਰਾਈਆਂ ਤੇ
ਉਹਨੇ ਬਹੁਤ ਪੰਗਾ ਪਾਇਆ ਨਾ, ਮੈਨੂੰ ਅੱਜ ਵੀ ਮੈਂ ਸੋਚਦਾ।
ਅੱਖਾਂ ਚੈੱਕ ਕਰਾਉਣ ਆਇਆ ਤੇ ਉਹ ਡਾਕਟਰ ਨੇ ਆਖਿਆ ਕੱਲ੍ਹ ਨੂੰ ਆਵੀਂ ਹੁਣ। ਤੇ ਉਹ ਆਂਦਾ ਕੱਲ੍ਹ ਨੂੰ ਵੀ ਮੈਂ ਆਉਣਾ ਹੈ, ਤੇ ਤੂੰ ਆਖਿਆ ਚੱਲ ਕੋਈ ਨਹੀਂ ਬਾਪੂ, ਤੈਨੂੰ ਮੈਂ ਲੈ ਜਾਂਦਾ। ਮੈਂ ਤੇ ਪਿੰਡ ਗਈ ਹਾਂ, ਜਾਂ ਮੈਂ ਸ਼ਾਮੀ ਘਰ ਆਈ ਤੇ ਆਉਂਦਿਆਂ ਨੂੰ ਬਾਪੂ ਬਿਠਾਇਆ ਘਰ। ਮੈਂ ਕਿਹਾ ਇਹ ਕੌਣ ਆ? ਤੂੰ ਕਿਹਾ ਉੱਥੇ ਹੀ ਇੱਕ ਬਜ਼ੁਰਗ ਤੋਂ ਆਂਦਾ ਵੀ ਮੈਨੂੰ ਆਪਦੇ ਘਰ ਲੈ ਜਾ ਰਾਤ ਤੇ ਰੱਖ ਲਾ ਤੇ ਮੈਂ ਸਵੇਰੇ ਫੇਰ ਆਉਣਾ।
ਉਹ ਬਜ਼ੁਰਗ ਨੇ ਬਹੁਤ ਧੂੰਆਂ ਕਢਾਇਆ।
ਮੈਂ ਡਰਾਂ ਵੀ, ਮੈਂ ਕਿਹਾ ਇਹਨੇ ਕੀ ਪੰਗਾ ਪਾਇਆ, ਅੱਜ ਕੱਲ੍ਹ ਦਾ ਮਾਹੌਲ ਖਰਾਬ ਆ, ਬੇਗਾਨਾ ਬੰਦਾ ਹੈ, ਨਾ ਇਹਦੀ ਜਾਣ ਨਾ ਪਛਾਣ। ਉਹਨੂੰ ਘਰ ਲੈ ਕੇ ਆ ਗਿਆ ਤੇ ਸਾਰੀ ਰਾਤ ਮੈਂ ਤਾਂ ਸੁੱਤੀ ਨਾ, ਉੱਠ ਉੱਠ ਵੇਖ ਕਿਤੇ ਬੁੱਢਾ ਉੱਠ ਕੇ ਸਾਨੂੰ ਮਾਰ ਨਾ ਦੇਵੇ ਹੈਂ। ਤੇ ਇੱਦਾਂ ਕੀਤਾ ਤੇ ਬੜਾ ਔਖਾ ਟਾਈਮ ਕੱਢਿਆ। ਫਿਰ
ਉਹ ਉਹ ਘਰੋਂ ਨਹੀਂ ਜਾਂਦਾ ਹੁੰਦਾ ਨਾ, ਉਹ ਹਰ ਦੂਜੇ ਘਰ- ਦੂਜੇ ਦਿਨ ਘਰ ਆ ਜਾਂਦਾ ਹੁੰਦਾ।
ਆ ਤੀਜੇ ਚੌਥੇ ਦਿਨ ਫੇਰ ਉਹਨੇ ਆ ਜਾਣਾ, ਆ ਮੈਨੂੰ ਪੁੱਤ ਮੇਰਾ ਮਿਲ ਗਿਆ ਹੈ।
ਉਹ ਕਹਿੰਦਾ ਮੇਰਾ ਪੁੱਤ, <laughs> ਮੈਨੂੰ ਪੁੱਤ ਹੀ ਬਣਾ ਲਿਆ।
ਮੈਂ ਆਖਣਾ ਵੀ ਚੰਗਾ ਗੱਲ ਹੈ, ਤੂੰ ਆਪਾਂ ਇਕੱਲੇ ਰਹਿੰਦੇ ਹੁੰਦੇ ਸੀ, ਡੈਡੀ ਤੇਰੇ ਤਾਂ ਹੈ ਨਹੀਂ ਸੀ।
ਹੂੰ।
ਮੈਂ ਕਿਹਾ ਵੀ ਇਹ ਚੰਗਾ ਬੈਠਾ, ਇਹਨੂੰ ਗਲੋਂ ਲਾ ਕਿਸ ਤਰੀਕੇ ਨਾਲ।
ਉਹਨੂੰ ਪਤਾ ਨੀ ਕੀ ਕਿਹਾ ਸੀ ਆਪਾਂ ਕਿ ਅਸੀਂ ਘਰ ਵੇਚਤਾ ਵਾ ਤੇ ਤੂੰ ਜਾ, ਅਸੀਂ ਘਰ ਮੂਵ ਕਰਨ ਲੱਗੇ।
ਆ ਵੀ ਅਸੀਂ ਚੱਲੇ ਆ, ਅਸ ਉਹਨੂੰ ਮਸਾਂ ਕੱਢਿਆ। ਫੇਰ ਮਹੀਨੇ ਕੁ ਬਾਅਦ ਇੱਕ ਬਜ਼ੁਰਗ ਸੀ, ਉਹਨੂੰ ਉਹ ਵੀ ਆ ਗਈ, ਉਹਨੂੰ ਲੈ ਆਇਆ।
ਮੇਰੇ ਉਹ ਵੀ ਆ ਗਈ ਸੀ ਘਰੇ।
ਉਹ ਆਂਦੀ ਮੇਰਾ ਮਹਾਂ ਦੋ ਤਿੰਨ ਦਿਨ ਰਿਹਾ ਰਹੀ, ਰੋਟੀ ਪਾਣੀ ਖਵਾਉਣਾ ਰੱਖਿਆ।
ਉਹ
ਮਹਾਂ ਵੀ ਹੁਣ ਮਾਤਾ ਜਾ ਤੂੰ ਜਿੱਥੇ ਜਾ- ਜਾਣਾ ਤੇਰਾ ਘਰ ਆ। ਆਂਦੀ ਮੇਰਾ ਘਰ ਕਿੱਥੇ, ਮੇਰਾ ਇਹੀ ਘਰ ਆ, ਮੈਂ ਕਿੱਥੇ ਜਾਣਾ। ਤੇਰੇ
ਓਹੋ, ਮੈਂ ਸਗੋਂ ਭਲਾ ਕਰਦਾ ਹਾਂ, ਉਹ ਪੁੱਠਾ ਪੈ ਜਾਂਦਾ ਹੁੰਦਾ।
ਤੇਰਾ ਕੰਮ ਉਲਟੇ ਸੀ, ਤੂੰ ਦੂਜਾ ਨਹੀਂ।
ਬਹੁਤ ਤੰਗ ਕੀਤਾ।
ਉਹਨੂੰ ਮਾਤਾ ਨੂੰ ਲੈ ਆਇਆ, ਦੋ ਤਿੰਨ ਦਿਨ ਰੱਖੀ, ਮਾਤਾ ਜਾਵੇ ਨਾ। ਫਿਰ ਮੈਂ ਚੰਨੇ ਨੂੰ ਲਿਆਈ, ਉਹਦਾ ਬਲਵਿੰਦਰ ਦਾ ਮੁੰਡਾ ਸੀ ਪੁਲਿਸ 'ਚ, ਉਹਨੂੰ ਮੈਂ ਚੰਨਿਆ ਇੱਦਾਂ ਮਾਤਾ ਆਈ, ਉਹ ਤਾਂ ਨਿਕਲਦੀ ਨਹੀਂ, ਹੁਣ ਮੈਂ ਕੀ ਕਰਾਂ।
ਆਹੋ।
ਉਹ ਆਂਦਾ ਕੋਈ ਗੱਲ ਨਹੀਂ, ਰਕਸ਼ੇ ਵਾਲੇ ਨੂੰ ਆਵਾਜ਼ ਮਾਰੀ, ਉਹਨੂੰ ਰੁਪਈਏ ਪੰਜਾਹ ਦਿੱਤੇ ਖਰੇ ਕਿ ਸੌ, ਸ਼ਾਇਦ ਸੌ ਰੁਪਈਆ ਦਿੱਤਾ ਉਹਨੂੰ। ਆਂਦੇ ਲੈ ਨਾ ਦਰਬਾਰ ਸਾਹਿਬ ਦੇ ਲਾਗੇ ਲਾਵੀਂ, ਹੋਰ ਨਾ ਕਿਤੇ ਲਾਵੀਂ, ਉੱਥੇ ਜਾ ਕੇ ਮਾਤਾ ਨੂੰ ਲਾ ਦੀ।
ਚੱਲ ਉਹ ਵੀ ਦਿਨ ਹੀ ਕੀ ਪਤਾ ਉਹ ਹੁਣ ਵੇਖ ਲਾ, ਕੀ ਪਤਾ ਉਹ ਉਸੇ ਵਜ੍ਹਾ ਨਾਲ ਮੈਂ ਹੁਣ ਨਜ਼ਾਰੇ ਲੈਣ ਡਿਆ।
ਉਹ ਹੀ ਨਾ, ਪਹਿਲੇ ਬਚਪਨ ਹੀ ਇੱਕ ਬਚਪਨ ਵੀ ਜਿਹੜਾ ਹੁੰਦਾ ਰੱਬ ਦਾ ਰੂਪ ਹੁੰਦਾ ਹੈ। ਤੇ ਕੁਝ ਚਲੋ ਕਿਸੇ ਦਾ ਚੰਗਾ ਕਰੋ, ਮਾੜਾ ਨਾ ਕਰੋ।
ਤੇ
ਜੇ ਹੋ ਸਕਦਾ ਹੈ ਤੇ ਕਰਿਓ, ਤੇ ਜੇ ਕਿਸੇ ਨਾਲ ਨਹੀਂ ਤੁਸੀਂ ਕਰਨਾ ਤਾਂ ਉਹਨੂੰ ਲਾਰਾ ਵੀ ਨਾ ਲਾਇਓ, ਨਾ ਲਮਕਾਇਓ ਹੀ। ਤੇ ਬੰਦੇ ਨੂੰ ਬੰਦਾ ਸਮਝੋ, ਇਨਸਾਨ ਸਮਝੋ, ਇਹ ਵੀ ਬੰਦਾ ਰੱਬ ਨੇ ਪੈਦਾ ਕੀਤਾ, ਮੇਰੇ ਵਰਗਾ ਹੀ ਹੈ।
ਹੂੰ ਹੂੰ
ਤੂੰ ਕਿੱਦਾਂ ਦਾ ਸ਼ਖਸ ਹੈ, ਤੂੰ ਆਪਣੀ ਮਰਜ਼ੀ ਕਰਨੀ ਆ, ਜੋ ਵੀ ਚੰਗਾ ਲੱਗਾ ਉਹ ਕਰਨਾ, ਕਿਸੇ ਦੀ ਸੁਣਨੀ ਨਹੀਂ, ਜੋ ਤੈਨੂੰ ਵਧੀਆ ਲੱਗਦਾ ਉਹ ਤੂੰ ਕਰਦਾ ਬਸ, ਕਿਸੇ ਦੇ ਕਹਿਣ ਤੇ ਤੂੰ ਕੁਝ ਨਹੀਂ ਕਰ ਸਕਦਾ,
ਇਹ ਚੰਗੀ ਗੱਲ ਹੈ ਮਾੜੀ ਗੱਲ ਹੈ?
ਆਪਣੀ ਮਰਜ਼ੀ ਕਰਨੀ ਆ।
ਇਹ ਚੰਗੀ ਗੱਲ ਹੈ ਜਾਂ ਮਾੜੀ ਗੱਲ ਹੈ? ਮਰਜ਼ੀ, ਮਰਜ਼ੀ ਦਾ ਮਤਲਬ ਕਿ ਮੈਂ ਆਪਣੀ ਜ਼ਿੰਦਗੀ ਆਪਣੇ ਢੰਗ ਨਾਲ ਜੀਣਾ ਵਾ।
ਚੰਗੀ ਗੱਲ ਆ। ਹੂੰ ਤੇਰੀ ਸ਼ੁਰੂ ਤੋਂ ਹੀ ਕੁਝ ਪਤਾ ਨਹੀਂ ਰੱਬ ਦੀ ਮਰਜ਼ੀ ਕਿ ਕੀ ਸੀ।
ਹੂੰ।
ਸ਼ੁਰੂ ਤੋਂ ਤੂੰ ਲਾਡੀ ਨਾਲੋਂ ਅਲੱਗ ਹਾਂ, ਅਲੱਗ ਤੇਰਾ ਰਹਿਣਾ ਸਹਿਣਾ, ਅਲੱਗ ਤੇਰਾ ਬੋਲਣਾ ਚਾਲਣਾ।
ਤੂੰ ਥੋੜ੍ਹਾ ਜਿਹਾ ਅਲੱਗ ਹਾਂ ਦੂਜਿਆਂ ਨਾਲੋਂ, ਥੋੜ੍ਹਾ ਸੋਚਣਾ ਸੋਚਣੀ ਵੀ ਅਲੱਗ ਹੀ, ਵੱਖਰਾ ਜਿਹਾ, ਆਪਣੇ ਆਪ ਜੋ ਕਰਨਾ ਹੈ, ਕਿਸੇ ਦੇ ਨਾਲ ਮਿਕਸ ਨਹੀਂ ਰਹਿਣਾ, ਕਿਸੇ ਨਾਲ ਗੱਲ ਨਹੀਂ ਕਰਨੀ, ਕਿਸੇ ਦੇ ਕਹਿਣ 'ਤੇ ਕੁਝ ਨਹੀਂ ਕਰਨਾ ਅਤੇ ਜੋ ਚੰਗਾ ਲੱਗਾ ਤੈਨੂੰ ਤੂੰ ਖੁਦ ਕੀਤਾ। ਜੇ ਤੂੰ ਕਿਤੇ ਕੁਝ ਪੈਸਾ ਵੀ ਲੈਣਾ, ਆਖਣਾ ਮੰਮੀ ਇੰਨੇ ਪੈਸੇ ਚਾਹੀਦੇ, ਮੈਂ ਦੇ ਦੇਣੇ। ਫਿਰ ਬਾਅਦ ਵਿੱਚ ਤੂੰ ਪਤਾ ਕਰਨਾ, ਉਹ ਪੈਸੇ ਜੋੜ ਕੇ ਅਤੇ ਕੱਪੜਿਆਂ ਦੀ ਤਹਿ 'ਚ ਰੱਖ ਦੇਣੇ। ਮੈਂ ਅਲਮਾਰੀ ਸਾਫ਼ ਕਰਨੀ, ਕੱਪੜੇ ਦੀ ਤਹਿ 'ਚੋਂ ਪੈਸੇ ਨਿਕਲਣੇ, ਪਰ ਮੈਂ ਕੱਢ ਕੇ ਨਹੀਂ ਰੱਖੇ, ਚੋਰੀ ਕੀਤੀ, ਪਰ ਮੈਂ ਫਿਰ ਉੱਥੇ ਹੀ ਰੱਖ ਦਿੰਦੀ ਹੁੰਦੀ ਹਾਂ ਵੀ ਉਹਨੇ ਰੱਖੇ ਸੰਭਾਲ ਕੇ, ਚੱਲ ਮੈਂ ਉੱਥੇ ਰੱਖਦਾ। ਜ਼ਿਆਦਾ ਤੂੰ ਤੇਰਾ ਕੱਪੜਾ ਕੁਪੜਾ ਪਾਉਣ ਨੂੰ ਤਾਂ ਸ਼ੌਂਕ ਸ਼ੁਰੂ ਤੋਂ ਨਹੀਂ ਸੀ, ਅਤੇ ਅਸੀਂ ਆਂਦੇ ਨੇ ਵੀ ਇਹ ਪਤਾ ਨਹੀਂ ਕਿਹਦੇ 'ਤੇ ਚਲੇ ਗਿਆ।
ਹਾਂ ਹਾਂ
ਇਹ ਇੰਨਾ ਕੱਪੜਾ ਨਹੀਂ ਪਾਉਂਦਾ ਚੱਜ ਨਾਲ, ਕੁਝ ਨਹੀਂ ਕਰਦਾ। ਲਾਡੀ ਜਿਹੜਾ ਉਹਦੀ ਥੋੜ੍ਹੀ ਅਲੱਗ ਹੀ ਰਹਿਣੀ ਬਹਿਣੀ ਅਤੇ ਸ਼ੁਰੂ ਤੋਂ ਪਤਾ ਨਹੀਂ ਤੂੰ, ਮੈਂ ਸੋਚਦੀ ਹੁੰਦੀ ਸਾਡੇ 'ਤੇ ਤੇ ਮੇਰੇ 'ਤੇ ਤਾਂ ਗਿਆ ਨਹੀਂ, ਪਤਾ ਨਹੀਂ ਕਿਹਦੇ 'ਤੇ ਚਲੇ ਗਿਆ।
ਇਹ ਸ਼ੁਰੂ ਤੋਂ ਹੀ।
ਤੂੰ ਸ਼ੁਰੂ ਤੋਂ ਹੀ ਵੱਖਰੇ ਟਾਈਪ ਦਾ ਸੀ, ਵੱਖਰਾ ਸੋਚਦਾ ਸੀ। ਤੇਰੇ ਵਿਚਾਰ ਸਾਡੇ ਨਾਲ ਨਹੀਂ ਕਈ ਵਾਰ ਮਿਲਦੇ। ਅਸੀਂ ਬੈਠੇ ਹੋਣਾ, ਅਸੀਂ ਕੋਈ ਗੱਲ ਕਰਨੀ, ਤੂੰ ਕੋਈ ਵਿਚਾਰ ਗੱਲ ਕਰ ਦੇਣੀ, ਲੜਾਈ ਕਰ ਲੈਣੀ। ਤੇਰੇ ਵਿਚਾਰ ਸ਼ੁਰੂ ਤੋਂ ਨਹੀਂ ਮਿਲੇ ਅਤੇ ਇਸ ਕਰਕੇ ਅਸੀਂ ਸੋਚਦੇ ਹੁੰਦੇ ਹਾਂ ਇਹ ਕਿਹਦੇ 'ਤੇ ਗਿਆ ਏ, ਇਹਦੇ ਵਿਚਾਰ ਕਿੱਦਾਂ ਦੇ, ਕਿਹੜੀ ਕਿਹੜੀ ਰੂਹ ਬਣ ਕੇ ਆਇਆ ਸਾਡੇ ਘਰ ਦੇ ਵਿੱਚ।
ਮੈਨੂੰ ਲੱਗਦਾ ਮਾਤਾ ਤੈਨੂੰ ਮੈਨੂੰ ਲੱਗਦਾ ਕਿ ਵਿਚਾਰ ਕੀ ਹੈ, ਵਿਚਾਰ ਨਹੀਂ ਨਹੀਂ ਮੈਂ ਮਾੜਾ ਹਾਂ। ਅ, ਜਦੋਂ ਕੋਈ ਨਵਾਂ ਵਿਚਾਰ ਆਉਂਦਾ ਨਾ, ਕੋਈ ਤਬ ਤਬਦੀਲੀ ਲਿਆਉਣ ਦੀ ਕੋਸ਼ਿਸ਼ ਕਰਦਾ, ਕੋਈ ਨਵੇਂ ਵਿਚਾਰ, ਉਹਨੂੰ ਹਮੇਸ਼ਾ ਤਿੰਨ ਪੜਾਵਾਂ 'ਚੋਂ ਲੰਘਣਾ ਪੈਂਦਾ: ਈਰਖਾ, ਨਿੰਦਾ ਅਤੇ ਕਰੋਧਤਾ। ਇਹ ਪੜਾਵਾਂ 'ਚੋਂ ਲੰਘਣਾ ਪੈਂਦਾ। ਕਦੋਂ ਜਦੋਂ ਵੀ ਕੋਈ ਨਵੀਂ ਗੱਲ ਕਰੂਗਾ ਨਾ ਹਟ ਕੇ, ਜਦੋਂ ਜਿਹੜੀ ਪਰੰਪਰਾ ਚੱਲਦੀ ਆਉਂਦੀ ਨਾ, ਉਹ ਪਰੰਪਰਾ ਤੋਂ ਅਲੱਗ ਕੋਈ ਗੱਲ ਕਰੂਗਾ, ਉਹਨੂੰ ਹਮੇਸ਼ਾ ਈਰਖਾ, ਨਿੰਦਾ, ਵਿਰੋਧਤਾ ਦਾ ਸਾਹਮਣਾ ਕਰਨਾ ਪੈਣਾ। ਪਰੰਪਰਾ ਪਰਿਵਰਤਨ ਦਾ ਦੁਸ਼ਮਣ ਹੁੰਦੀ ਹੈ। ਜਿਹੜੀ ਪਰੰਪਰਾ ਹੁੰਦੀ ਨਾ, ਜਿਹੜਾ ਪਰੰਪਰਾ 'ਤੇ ਚੱਲਦੇ ਆਉਂਦੇ ਆ, ਉਹ ਪਰਿਵਰਤਨ ਦੀ ਦੁਸ਼ਮਣ ਹੁੰਦੀ ਹੈ।
ਅਤੇ
ਜਦੋਂ ਕੋਈ ਪਰੰਪਰਾ ਨੂੰ ਪਰੰਪਰਾ ਚੱਲਦਾ ਚੱਲਦਾ ਕੋਈ ਹਟਵੀਂ ਨਵੀਂ ਗੱਲ ਕਰਦਾ ਵਾ, ਉਹਨੂੰ ਐਕਸੈਪਟ ਨਹੀਂ ਕੀਤਾ ਜਾਂਦਾ ਸਮਾਜ 'ਚ, ਬਹੁਤ ਘੱਟ। ਜੇ ਐਕਸੈਪਟ ਕਰ ਲਓ ਤਾਂ ਸਮਾਜ ਬਹੁਤ ਵ- ਛੇਤੀ ਤਰੱਕੀ ਕਰੂਗਾ, ਪਰ ਜੇ ਨਹੀਂ, ਇਸ ਕਰਕੇ ਮੈਨੂੰ ਲੱਗਦਾ ਕਿ ਆਪਣਾ, ਮੈਨੂੰ ਪਤਾ ਮੈਂ ਆਪ- ਕਈ ਵਿਚਾਰ ਨਹੀਂ ਮਿਲਦੇ ਆਪਣੇ, ਕਈ ਵਾਰ ਅਗੇਂਸਟ ਵੀ ਹੋਣਾ ਪੈਂਦਾ ਹੈ ਮੈਨੂੰ ਘਰਦਿਆਂ ਦੇ। ਬਾਕੀ ਚਲੋ ਹੁਣ ਦਿਨ ਲੰਘ ਗਏ। ਹੋਰ ਹੋਰ ਕੋਈ ਗੱਲ ਸੁਣਾ ਨਿਊਜ਼ੀਲੈਂਡ ਦੀ ਮਾਤਾ?
ਨਿਊਜ਼ੀਲੈਂਡ ਠੀਕ ਹੈ, ਨਿਊਜ਼ੀਲੈਂਡ ਲੋਕ ਬਿਜੀ ਯਾਨੀ ਬੀਚ 'ਤੇ ਗੋਰੇ ਬੈਠੇ ਬੀਅਰ ਪੀ ਜਾਂਦੇ ਆ।
ਮਾਤਾ ਸਾਡੀ ਨੇ ਗੋਰੇ ਵੇਖ ਲਏ ਆ। ਆ ਵੀਕਐਂਡ ਆ ਨਾ, ਨਿਊ ਈਅਰ ਚੱਲਣ ਦਿਆ, ਕ੍ਰਿਸਮਸ, ਤੇ ਬੀਰਾਂ ਬੂਰਾਂ ਚੱਲਣ ਦੀਆਂ ਵਾ, ਤੇ ਮਾਤਾ ਸਾਡੀ ਉਹੀ ਕਹੀ ਜਾਂਦੀ ਆ, ਗੋਰੇ ਬੀਰਾਂ ਬੜੀ ਪੀਂਦੇ ਆ, ਕੰਜਰ ਸ਼ਰਾਬ ਹੀ ਪੀ ਜਾਂਦੇ ਆ, ਇੱਦਾਂ ਇੱਦਾਂ। ਮਾਤਾ ਦੱਸਾਂ ਕੀ ਗੱਲ ਕਰ, ਦੱਸਾਂ ਤੈਨੂੰ ਇੱਕ ਗੱਲ, ਸ਼ਰਾਬ ਮਾੜੀ ਨਹੀਂ ਹੁੰਦੀ। ਜਿੰਨੇ ਜਿਹਨੂੰ ਸ਼ਰਾਬ ਪੀਣੀ ਆਉਂਦੀ ਹੈ ਨਾ, ਕਦੋਂ ਪੀਣੀ, ਕਿੱਥੇ ਪੀਣੀ, ਕਿੰਨੀ ਪੀਣੀ, ਕਿਹਦੇ ਨਾਲ ਬਹਿ ਕੇ ਪੀਣੀ ਤੇ ਕਿ ਕਿਸ ਵਾਸਤੇ ਪੀਣੀ ਆ, ਉਹਦੇ ਵਾਸਤੇ ਸ਼ਰਾਬ ਮਾੜੀ ਨਹੀਂ ਆ। ਉਹਦੇ ਵਾਸਤੇ ਸ਼ਰਾਬ ਬਹੁਤ ਚੰਗੀ ਚੀਜ਼ ਹੈ ਇੰਜੋਏ ਕਰਨ ਵਾਸਤੇ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਸ਼ਰਾਬ ਪੀਣੀ ਕਿੱਥੇ ਆ, ਕਦੋਂ ਪੀਣੀ ਆ, ਕਿੰਨੀ ਪੀਣੀ ਆ ਤੇ ਕਿਹੜੀ ਪੀਣੀ ਆ ਤੇ ਕਿਉਂ ਪੀਣੀ ਆ ਤੇ ਕਿੰਨਾ ਨਾਲ ਬਹਿ ਕੇ ਪੀਣੀ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ, ਉਹਨਾਂ ਦਾ ਘਰ ਉਜੜਨ ਤੋਂ ਕੋਈ ਨਹੀਂ ਰੋਕ ਸਕਦਾ।
ਕਈ ਬੰਦੇ ਇੱਥੇ ਚੌਂਕਾਂ ਦੇ ਵਿੱਚ ਕੈਨ ਖੋਲ੍ਹ ਕੇ ਬਹਿ ਜਾਂਦੇ ਆ, ਇੱਦਾਂ ਦੇ ਵੀ ਹੈਗੇ ਆ। ਜਦੋਂ ਮਰਜ਼ੀ ਪੀ ਲਈ, ਜਦੋਂ ਮਰਜ਼ੀ ਡਰੰਕ ਹੋ ਗਏ, ਉਹਨਾਂ ਵਾਸਤੇ ਸ਼ਰਾਬ ਮਾੜੀ ਆ। ਇਹ ਇੰਜੋਏ ਕਰਦੇ ਆ ਗੋਰੇ, ਪੰਜ ਦਿਨ ਕੰਮ ਕਰਦੇ ਆ, ਵੀਕਐਂਡ 'ਤੇ ਸ਼ਰਾਬ ਪੀਂਦੇ ਆ, ਉਹਨਾਂ ਦੀ ਲਾਈਫ ਆ। ਪਰ ਕਈ ਇੱਦਾਂ ਦੇ ਵੀ ਹੈਗੇ ਨਿਊਜ਼ੀਲੈਂਡ 'ਚ ਜਿਹੜੇ ਸ਼ਰਾਬਾਂ ਹੀ ਪੀ ਜਾਂਦੇ ਸਾਰਾ ਦਿਨ। ਅਤੇ ਬਾਕੀ ਸ਼ਰਾਬ ਨਹੀਂ ਮਾੜੀ ਹੁੰਦੀ ਮਾਤਾ, ਬੰਦੇ ਮਾੜੇ ਹੁੰਦੇ ਆ। ਜਿਹਨੂੰ ਪੀਣੀ ਆਉਂਦੀ ਉਹਦੇ ਵਾਸਤੇ ਸ਼ਰਾਬ ਸਹੀ ਆ, ਜਿਹਨੂੰ ਨਹੀਂ ਪੀਣੀ ਆਉਂਦੀ ਉਹਦੇ ਵਾਸਤੇ ਮਾੜੀ ਆ। ਅਤੇ ਸ਼ਰਾਬ ਨਹੀਂ ਮਾੜੀ, ਠੀਕ ਹੈ, ਇੰਜੋਏ ਕਰਦੇ ਆ ਮਾਤਾ ਉਹ। ਇਹਨਾਂ ਤਾਂ ਸਾਲ 'ਚ ਇੱਕ ਦੋ ਇੱਕ ਦੋ ਵੀਕ ਆਉਂਦੇ ਇੱਦਾਂ ਦੇ, ਅਖੀਰ 'ਚ ਇੰਜੋਏ ਪੂਰਾ ਕਰਦੇ ਆ ਅਤੇ ਬੀਰਾਂ ਪੀਂਦੇ ਆ। ਬਾਕੀ ਬੰਦੇ ਚੰਗੇ ਹੁੰਦੇ ਆ। ਤੈਨੂੰ ਥੋੜ੍ਹਾ ਜਿਹਾ ਔਡ ਲੱਗਾ ਹੋਣਾ ਕਿ ਸ਼ਰਾਬਾਂ ਪੀ ਜਾਂਦੇ ਆ ਬੀਰਾਂ ਬੀ ਬੀਚਾਂ 'ਤੇ।